ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel Jhajj agriculture ਤੇ। ਜਿਵੇਂ ਕਿ ਦੋਸਤੋ ਆਪਾਂ ਖੇਤੀਬਾੜੀ ਨਾਲ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਅੱਜ ਦੀ ਵੀਡੀਓ ਆਪਾਂ ਮੱਝਾਂ ਲਈ ਫੋਗਰਾਂ ਦੀ ਲੈ ਕੇ ਆਏ ਆ। ਮੇਰੇ ਪਿੱਛੇ ਤੁਸੀਂ ਫੋਗਰ ਚੱਲਦੇ ਦੇਖ ਸਕਦੇ ਹੋ ਵੀ ਆਪਾਂ ਨੇ ਮੱਝਾਂ ਨੂੰ ਫੋਗਰ ਲਾਏ ਨੇ ਤੇ ਕਈ ਭਰਾ ਸਾਵਰ ਕਹਿ ਦਿੰਦੇ ਨੇ, ਸਾਵਰ ਵੀ ਲੱਗਦੇ ਨੇ, ਫੋਗਰ ਵੀ ਲੱਗਦੇ ਨੇ। ਜਿਹੜੇ ਸਾਵਰ ਹੁੰਦੇ ਨੇ ਉਹ ਪਾਣੀ ਬਹੁਤ ਜ਼ਿਆਦਾ ਮਾਤਰਾ ਦੇ ਵਿੱਚ ਕੱਢਦੇ ਨੇ, ਜਿਨ੍ਹਾਂ ਕਰਕੇ ਪਸ਼ੂਆਂ ਨੂੰ ਕਿਤੇ ਨਾ ਕਿਤੇ ਮਸਟੈਟਸ ਦੀ ਦਿੱਕਤ ਆ ਸਕਦੀ ਆ। ਪੱਕੇ ਨਹੀਂ ਕਹਿ ਸਕਦੇ ਆਵੇਗੀ, ਪਰ ਕਿਤੇ ਨਾ ਕਿਤੇ ਆ ਸਕਦੀ ਆ। ਪਰ ਜਿਹੜੇ ਕਿਸਾਨ ਭਰਾ ਉਹ ਫੋਗਰ ਹੁੰਦੇ ਨੇ ਨਾ, ਫੋਗਰ ਧੁੰਦ ਜਿਹੀ ਉਹ ਕੱਢਦੇ ਨੇ, ਇਹਨਾਂ ਦੇ ਨਾਲ ਕੋਈ ਇੱਦਾਂ ਦੀਆਂ ਦਿੱਕਤ ਵਗੈਰਾ ਨਹੀਂ ਆਉਂਦੀਆਂ ਤੇ ਪਾਣੀ ਇਹ ਬਹੁਤ ਜ਼ਿਆਦਾ ਘੱਟ ਕੱਢਦੇ ਨੇ। ਤੇ ਆਪਾਂ ਨੇ ਕਿਵੇਂ ਸਾਰੀ ਇਹ ਫਿਟਿੰਗ ਦਿਖਾਈ ਆ, ਬਣਾਈ ਆ, ਆਪਾਂ ਤੁਹਾਨੂੰ ਸਾਰਾ ਬਲੌਗ ਦੇ ਵਿੱਚ ਦਿਖਾ ਦਿੰਦੇ ਆ। ਇਹ ਆਪਾਂ ਨੇ ਆਪੇ ਘਰੇ ਫਿੱਟ ਕਰ ਲਏ, ਕੋਈ ਵੀ ਮਕੈਨਿਕ ਵਗੈਰਾ ਨਹੀਂ ਲੈ ਕੇ ਆਏ ਹੈਗੇ ਤੇ ਇਹ ਪਾਣੀ ਬਹੁਤ ਘੱਟ ਕੱਢਦੇ ਨੇ। ਫਿਲਹਾਲ ਹੁਣ ਤਾਂ ਆਪਾਂ ਨੇ ਮੱਝਾਂ ਨਵ੍ਹਾਤੀਆਂ ਸੀ, ਪਾਣੀ ਪਿਲਾਤਾ ਸੀ, ਤਾਂ ਕਰਕੇ ਗਿੱਲਾ ਆ। ਇੱਕ ਵੀਡੀਓ ਤੁਹਾਨੂੰ ਫੇਰ ਦਿਖਾ ਦੇਵਾਂਗੇ ਸੁੱਕੇ ਦੀ, ਤੇ ਤਾਂ ਕਰਕੇ ਹਾਲੇ ਥੋੜ੍ਹਾ ਤੁਹਾਨੂੰ ਫਰਸ਼ ਸਾਰਾ ਗਿੱਲਾ ਲੱਗ ਰਿਹਾ ਕਿਉਂਕਿ ਮੱਝਾਂ ਨਵ੍ਹਾ ਦਿੱਤੀਆਂ ਗਈਆਂ ਸੀ। ਤੇ ਇਹਨਾਂ ਦੀ ਜਿਹੜੀ ਫੋਗ ਆ ਬਹੁਤ ਘੱਟ ਹੁੰਦੀ ਆ। ਇਹ ਫੋਗਰ ਤੁਸੀਂ ਆਮ ਤੌਰ ਤੇ ਜਿਹੜੇ ਟੈਂਟ ਵਾਲੇ ਲਾਉਂਦੇ ਹੁੰਦੇ ਨੇ, ਪੱਖੇ ਲਾਉਂਦੇ ਹੁੰਦੇ ਨੇ, ਆਪਾਂ ਟੈਂਟ ਵਾਲਿਆਂ ਨੂੰ ਕਹਿੰਦੇ ਨੇ, ਪਾਣੀ ਵਾਲੇ ਪੱਖੇ ਲਾਉਂਦੇ ਨੇ, ਉਹਨਾਂ ਕੋਲੇ ਦੇਖ ਸਕਦੇ ਹੋ। ਜਾਂ ਆਪਾਂ ਸ੍ਰੀ ਹਰਿਮੰਦਰ ਸਾਹਿਬ ਮੱਥਾ ਟੇਕਣ ਜਾਂਦੇ ਹਾਂ, ਜਦੋਂ ਕਤਾਰ ਦੇ ਵਿੱਚ ਲੱਗੇ ਹੁੰਦੇ ਆ ਤੇ ਉੱਥੇ ਜਿਹੜੇ ਕੂਲਰ ਚੱਲਦੇ ਨੇ, ਪੱਖੇ ਚੱਲਦੇ ਨੇ, ਉਹਨਾਂ ਦੇ ਵਿੱਚ ਇਹੀ ਨਿਊਜ਼ਲਾਂ ਵਰਤੀਆਂ ਜਾਂਦੀਆਂ ਨੇ। ਇਹ ਨਿਊਜ਼ਲ ਤੁਹਾਨੂੰ ਆਪਾਂ ਜ਼ੂਮ ਕਰਕੇ ਦਿਖਾ ਦਿੰਦੇ ਹਾਂ। ਛੋਟੀ ਜਿਹੀ ਪਿੱਤਲ ਦੀ ਨਿਊਜ਼ਲ ਹੁੰਦੀ ਹੈ ਇਹ, ਪਿੱਤਲ ਦੀ ਜਾਂ ਲੋਹੇ ਦੀ, ਜਿਹੜਾ ਵੀ ਮਟੀਰੀਅਲ ਹੁੰਦਾ, ਛੋਟੀ ਜਿਹੀ ਨਿਊਜ਼ਲ ਹੁੰਦੀ ਹੈ ਤੇ ਵਧੀਆ ਫੌਗ ਕੱਢਦੀ ਹੈ ਇਹ। ਜੇ ਫੌਗ ਤੁਹਾਨੂੰ ਪਾਣੀ ਕੈਮਰੇ ਦੇ ਵਿੱਚ ਵੀ ਛੇਤੀ ਨਜ਼ਰ ਨਹੀਂ ਆਵੇਗੀ, ਦੂਰ ਤੋਂ ਆਵੇਗੀ। ਦੇਖਿਓ ਫੋਕਸ ਕਰਕੇ ਵੀ ਆ ਰਹੀ ਆ। ਤੇ ਜਿਹੜੀ ਫੌਗ ਆ ਇਹ ਇਹਦੇ ਕਰਕੇ ਹੀ ਇਹ ਆਪਾਂ ਨੇ ਲਗਾਏ ਨੇ, ਆਪਾਂ ਸਾਵਰ ਨਹੀਂ ਲਗਾਏ ਤੇ ਫੋਗਰ ਹੀ ਲਗਾਏ ਨੇ। ਤੇ ਇਸ ਤੋਂ ਇਲਾਵਾ ਤੁਹਾਨੂੰ ਫਿਟਿੰਗ ਦਿਖਾ ਦਿੰਦੇ ਆਪਾਂ ਕਿਵੇਂ ਕਿਵੇਂ ਫਿਟਿੰਗ ਕੀਤੀ ਹੈ ਇਹਦੀ। ਆਪਣੇ ਕੋਲੇ ਕੋਈ ਵੀ ਮੇਨ ਸਪਲਾਈ ਹੋਵੇ, ਆਪਾਂ ਮੇਨ ਸਪਲਾਈ ਦੇ ਵਿੱਚੋਂ ਇਹਦਾ ਪੁਆਇੰਟ ਲੈ ਕੇ ਨਾਲ ਦੀ ਨਾਲ ਆਪਾਂ ਨੇ ਜਿਹੜਾ ਆਪਣਾ ਪਾਣੀ ਵਾਲਾ ਆਰ ਵਾਲਾ ਫਿਲਟਰ ਹੁੰਦਾ, ਆਰ ਵਾਲੇ ਫਿਲਟਰ ਦੇ ਵਿੱਚ ਲਗਾ ਦੇਣੀ ਆ। ਉਸ ਤੋਂ ਬਾਅਦ ਇਹਨੂੰ ਮੋਟਰ ਲੱਗੀ ਹੋਈ ਆ, ਮੋਟਰ ਤੋਂ ਬਾਅਦ ਇਹ ਪ੍ਰੈਸ਼ਰ ਫੜ ਫੜ ਕੇ ਅੱਗੇ ਜਾਂਦਾ ਆ। ਤੇ ਆਪਾਂ ਨੇ ਇਹਦੇ ਵਿੱਚ ਇੱਕ ਦੋਸਤੋ ਟਾਈਮਰ ਲਗਾਇਆ ਆ। ਟਾਈਮਰ ਤੁਸੀਂ ਨੀਲੇ ਰੰਗ ਦਾ ਦੇਖ ਸਕਦੇ ਹੋ। ਇਹ ਦਸ ਮਿੰਟ ਚੱਲਦੇ ਨੇ, ਇੱਕ ਮਿੰਟ ਦਾ ਦਮ ਲੈਂਦੇ ਨੇ। ਇਸ ਤੋਂ ਇਲਾਵਾ ਆਪਾਂ ਇਹਦੇ ਵਿੱਚ ਚਾਹੇ ਇੱਕ ਮਿੰਟ ਦੇ ਲਾ ਲਓ, ਪੰਜ ਮਿੰਟ ਦੇ ਲਾ ਲਓ, ਦਸ ਮਿੰਟ ਦੇ ਲਾ ਲਓ, ਤਿੰਨ ਤਰ੍ਹਾਂ ਦੇ ਮੂਡ ਹੈਗੇ ਨੇ ਟਾਈਮਰ ਦੇ ਵਿੱਚ। ਤਿੰਨ ਤਰ੍ਹਾਂ ਦੇ ਆਪਾਂ ਮੂਡ ਲਗਾ ਕੇ ਇਹਨਾਂ ਨੂੰ ਆਪਾਂ ਚਲਾ ਸਕਦੇ ਹਾਂ। ਤੇ ਆਪਾਂ ਨੂੰ ਜਿੰਨਾ ਸਮਾਨ ਇਹ ਹੈਗਾ, ਇਹਦੀ ਸਾਲ ਦੀ ਪੂਰੀ ਗਾਰੰਟੀ ਦਿੱਤੀ ਗਈ ਆ। ਦੋਸਤੋ ਜੇਕਰ ਤੁਸੀਂ ਵੀ ਵਧੀਆ ਮੱਝਾਂ ਦੇ ਲਈ ਫੋਗਰ ਲਵਾਉਣਾ ਚਾਹੁੰਦੇ ਹੋ ਤਾਂ ਨਾਭਾ, ਮਲੇਰਕੋਟਲਾ, ਅਮਰਗੜ੍ਹ ਇਹਨਾਂ ਏਰੀਆ ਦੇ ਵਿੱਚ ਮੈਂ ਬਾਈ ਉਹਨਾਂ ਦਾ ਨੰਬਰ ਮੈਂਸ਼ਨ ਕਰ ਰਿਹਾ। ਇਹ ਬਾਈ ਉਹਨਾਂ ਨਾਲ ਤੁਸੀਂ ਅੰਮ੍ਰਿਤ ਵੀਰ ਹੋਣੀ ਨੌਰੇ ਪਿੰਡ ਤੋਂ ਨੇ, ਇਹਨਾਂ ਨਾਲ ਕੰਟੈਕਟ ਕਰ ਲਿਓ। ਠੀਕ ਵਾਜਬ ਰੇਟਾਂ 'ਤੇ ਤੁਹਾਡੇ ਘਰੇ ਆ ਕੇ ਫਿਟਿੰਗ ਕਰ ਜਾਣਗੇ। ਤੇ ਜਿਹੜਾ ਸਮਾਨ ਆ ਇਹਦੇ ਵਿੱਚ ਤੁਹਾਨੂੰ ਮੋਟਰ ਮਿਲਦੀ ਆ, ਅਡਾਪਟਰ ਮਿਲਦਾ ਆ ਤੇ ਇੱਕ ਆਹ ਟਾਈਮਰ ਮਿਲਦਾ ਆ। ਤੇ ਇਹ ਜਿਹੜਾ ਟਾਈਮਰ ਹੁੰਦਾ ਹੈ ਤੁਸੀਂ ਦਸ ਮਿੰਟ ਲਗਾ ਲਓ, ਇੱਕ ਮਿੰਟ ਲਾ ਲਓ, ਪੰਜ ਮਿੰਟ ਲਗਾ ਲਓ, ਅਲੱਗ-ਅਲੱਗ ਟਾਈਮਾਂ 'ਤੇ ਆਪਾਂ ਇਹਨੂੰ ਲਾਗੂ ਕਰ ਸਕਦੇ ਹਾਂ। ਤੇ ਇਸ ਤੋਂ ਇਲਾਵਾ ਦੋਸਤੋ ਜਿੰਨਾ ਸਮਾਨ ਆ ਸਾਰੇ ਦੀ ਸਾਲ ਦੀ ਗਾਰੰਟੀ ਆ। ਇੱਕ ਆਹ ਟਰੇ ਵੀ ਮਿਲਦੀ ਆ, ਪਾਈਪ ਮਿਲਦੀ ਆ ਤੇ ਇੱਕ ਆਹ ਨਿਊਜ਼ਲਾਂ ਨੇ। ਜਿਹੜੀਆਂ ਨਿਊਜ਼ਲਾਂ ਨੇ ਇਹ ਅਲੱਗ-ਅਲੱਗ ਕਿਸਮ ਦੀਆਂ ਨੇ, ਇੱਕ ਆ ਸੌ ਰੁਪਏ ਦੀ ਆ ਜਿਹੜੀ ਵੱਡੀ ਆ, ਜਿਹੜੀ ਛੋਟੀ ਆ ਉਹ ਪੰਜਾਹ ਰੁਪਏ ਦੀ ਆ। ਬਸ ਕੁਆਲਿਟੀ ਦੀ ਫਰਕ ਆ, ਵਰਕ ਦੋਨਾਂ ਦਾ ਸੇਮ, ਆਪਾਂ ਦੋਨੋਂ ਹੀ ਨਿਊਜ਼ਲਾਂ ਲੈ ਆਏ ਸੀ।
ਬਾਕੀ ਦੋਸਤੋ, ਜਿੰਨਾ ਵੀ ਸਮਾਨ ਮੰਜੇ ਤੇ ਪਿਆ ਦੇਖ ਰਹੇ ਹੋ, ਇਹ ਸਾਰਾ ਸਮਾਨ ਪੰਜ ਹਜ਼ਾਰ ਦਾ ਆ ਗਿਆ ਸੀ ਤੇ ਇਹ ਆਪਣਾ ਤੇਰਾਂ ਸੌ ਸਕੁਅਰ ਫੁੱਟ ਦੇ ਵਿੱਚ ਸਾਰਾ ਲੱਗ ਜਾਣਾ ਆ। ਤੇ ਦੋਸਤੋ, ਇਹ ਤੁਸੀਂ ਪੰਜਾਬ ਦੇ ਵਿੱਚ ਹਰ ਇੱਕ ਸ਼ਹਿਰ ਦੇ ਵਿੱਚ ਇਹ ਅੱਜ ਕੱਲ੍ਹ ਮਿਲ ਰਹੇ ਨੇ, ਕੋਈ ਜ਼ਰੂਰੀ ਨਹੀਂ ਹੈਗਾ ਕੋਈ ਤੁਹਾਨੂੰ ਨਾਭੇ ਹੀ ਆਉਣਾ ਪਵੇਗਾ। ਜੇਕਰ ਤੁਸੀਂ ਅੰਮ੍ਰਿਤਸਰ, ਤਰਨਤਾਰਨ, ਦੂਰ ਦੁਰਾਡੇ ਜਿੱਥੇ ਦੇ ਵੀ ਹੈਗੇ ਹੋ, ਤੁਹਾਡੇ ਸ਼ਹਿਰ ਦੇ ਵਿੱਚ ਜ਼ਰੂਰ ਤੁਹਾਨੂੰ ਮਿਲ ਜਾਣਗੇ। ਕਿਤੇ ਰੇਟ ਦਾ ਥੋੜਾ ਮੋਟਾ ਫਰਕ ਹੋ ਜਾਂਦਾ, ਪਰ ਤੁਹਾਨੂੰ ਮਿਲ ਜਾਣਗੇ। ਕੋਈ ਬਾਹਲੀ ਮਹਿੰਗੀ ਵਾਲੀ ਆਈਟਮ ਨਹੀਂ ਹੈਗੀ। ਜਿੱਥੇ ਵੀ ਤੁਹਾਨੂੰ ਮਿਲਦੇ ਨੇ, ਤੁਸੀਂ ਇਹ ਜ਼ਰੂਰ ਪਸ਼ੂਆਂ ਨੂੰ ਲਾ ਕੇ ਜਿਹੜਾ ਸੰਤਾਲੀ ਡਿਗਰੀ ਤੱਕ ਟੈਂਪਰੇਚਰ ਹੋਇਆ ਪਿਆ, ਸੰਤਾਲੀ ਡਿਗਰੀ ਤੋਂ ਤੁਸੀਂ ਘਟਾ ਕੇ ਤੀਹ ਤੀਹ ਡਿਗਰੀ ਦੇ ਆਸ-ਪਾਸ ਲੈ ਕੇ ਆ ਸਕਦੇ ਹੋ। ਸਤਾਰਾਂ ਡਿਗਰੀ ਟੈਂਪਰੇਚਰ ਇਹ ਫੋਗਰਾਂ ਨੇ ਤੁਹਾਡਾ ਤੋੜ ਦੇਣਾ ਆ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ, ਲਾਈਕ ਐਂਡ ਕਮੈਂਟ ਜ਼ਰੂਰ ਕਰਦਿਆ ਕਰੋ। ਵੀਡੀਓ ਅੱਗੇ ਤੋਂ ਅੱਗੇ ਆਪਣੇ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਕਰਦਿਆ ਕਰੋ। ਆਪਾਂ ਹਰੇਕ ਵੀਡੀਓ ਘੱਟ ਬਜਟ ਵਾਲੀ ਹੀ ਲੈ ਕੇ ਆਉਣੇ ਹੁੰਦੇ ਆ, ਕਿਉਂਕਿ ਜਿਹੜੇ ਫੋਗਰ ਪਹਿਲਾਂ ਹੀ ਲੱਗਦੇ ਹੁੰਦੇ ਸੀ ਦਸ ਦਸ ਹਜ਼ਾਰ ਦੇ ਲੱਗਦੇ ਹੁੰਦੇ ਸੀ, ਤੇ ਆਪਣਾ ਇਹਦੇ ਉੱਪਰ ਤਕਰੀਬਨ ਪੰਜ ਹਜ਼ਾਰ ਦਾ ਖਰਚਾ ਆਇਆ, ਅੱਧਾ ਖਰਚਾ ਰਹਿ ਗਿਆ। ਤੇ ਆਪਾਂ ਇਹਨੂੰ ਹੋਰ ਹਾਲੇ ਐਕਸਟੈਂਡ ਕਰਨਾ ਹੈ। ਆਪਣੇ ਕੋਲੇ ਪਾਈਪ ਘਟ ਗਈ ਸੀ, ਪਾਈਪ ਦਾ ਪਤਾ ਨਹੀਂ ਲੱਗਿਆ। ਤੇ ਆਪਾਂ ਪੂਰੇ ਜਿੰਨਾ ਆਪਣਾ ਹੈਗਾ ਇਹ ਤੇਰਾਂ ਸੌ ਸਕੁਅਰ ਫੁੱਟ ਦਾ ਆਪਣਾ ਸ਼ੈੱਡ ਆ, ਤੇਰਾਂ ਸੌ ਸਕੁਅਰ ਫੁੱਟ ਦੇ ਵਿੱਚ ਆਪਣਾ ਪੰਜ ਹਜ਼ਾਰ ਦਾ ਖਰਚਾ ਆਇਆ। ਕਿਸਾਨ ਭਰਾਵੋ, ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ।